ਏਕੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਮਹੱਲਾ ਨੌਵਾਂ। ਸਾਧੋ ਰਚਨਾ ਰਾਮ ਬਨਾਈ, ਇਕ ਬਿਨਸੈ ਇਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਰਹਾਉ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਨਾਈ। ਜੋ ਦਿਸੈ ਸੋ ਸਗਲ ਬਿਨਸੈ, ਜੋ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ, ਮਿਥਿਆ ਰਹੋ ਰਾਮ ਸਰਨਾਈ। ਜੋ ਦਿਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਨ ਨਾਨਕ ਜਗ ਜਾਣਿਓ, ਮਿਥਿਆ ਰਹੋ ਰਾਮ ਸਰਨਾਈ।
ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਗਉੜੀ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਅੰਗ 219 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ, ਹੇ ਭਾਈ, ਇਹ ਦੁਨੀਆ ਦੀ ਰਚਨਾ ਜਿਹੜੀ ਹੈ ਉਸ ਰਾਮ ਨੇ ਬਣਾਈ ਹੈ, ਪਰਮਾਤਮਾ ਨੇ ਬਣਾਈ ਹੈ, ਵਾਹਿਗੁਰੂ ਨੇ ਬਣਾਈ ਹੈ। ਇਕ ਬਿਨਸੈ ਇਕ ਅਸਥਿਰ ਮਾਨੇ, ਅਚਰਜ ਲਖਿਓ ਨਾ ਜਾਈ। ਕਹਿੰਦੇ ਇੱਕ ਚਲੇ ਜਾਂਦਾ ਹੈ, ਬਿਨਸ ਜਾਂਦਾ ਹੈ, ਦੂਸਰਾ ਆਪਣੇ ਆਪ ਨੂੰ ਇਹ ਨਹੀਂ ਸਮਝਦਾ ਕਿ ਮੈਂ ਵੀ ਜਾਣਾ। ਉਹ ਕਹਿੰਦਾ ਮੈਂ ਤਾਂ ਅਸਥਿਰ ਹਾਂ, ਸਦਾ ਹੀ ਰਹਿਣਾ ਮੈਂ ਤਾਂ। ਇਹ ਕਿੱਦਾਂ ਦਾ ਖੇਡ ਰਚਿਆ ਹੋਇਆ ਕਿ ਬੰਦੇ ਨੂੰ ਸਮਝ ਨਹੀਂ ਲੱਗ ਰਹੀ ਕਿ ਇਹ ਤਾਂ ਮਾਇਆ ਜਿਹੜੀ ਦਿਸ ਰਹੀ ਦੁਨੀਆ, ਇਹ ਝੂਠੀ ਹੈ, ਇੱਥੇ ਪੱਕੇ ਨਹੀਂ ਰਹਿਣਾ। ਪਰ ਜਿਹੜਾ ਚਲੇ ਜਾਂਦਾ ਉਹਨੂੰ ਦੇਖ ਕੇ ਵੀ ਨਹੀਂ ਸਿੱਖਦਾ ਕਿ ਜੇ ਸੰਗੀ ਸਾਥੀ ਜਾ ਰਹੇ ਹੈ ਤਾਂ ਮੈਂ ਵੀ ਇੱਕ ਦਿਨ ਜਾਣਾ। ਕਿਉਂਕਿ ਇਸੇ ਕਰਕੇ ਉਹ ਕਹਿੰਦੇ ਹੈ, ਜਿਸ ਆਸਨ ਪੇ ਬੈਠੇ ਕੇਤੇ ਬੈਸ ਗਿਆ। ਜਿੱਥੇ ਤੂੰ ਬੈਠਾ ਅੱਜ, ਖਰੇ ਕਿੰਨੇ ਕੁ ਬੈਠ ਕੇ ਚਲੇ ਗਏ, ਕਦੋਂ ਦੀ ਦੁਨੀਆ ਰਚੀ ਹੋਈ ਹੈ, ਤੂੰ ਵੀ ਜਾਣਾ ਹੈ। ਇਹ ਸੱਚ ਹੈ ਕਿ ਜਿਸ ਪਰਮਾਤਮਾ ਨੇ ਇਹ ਦੁਨੀਆ ਬਣਾਈ ਹੈ, ਹਰ ਚੀਜ਼ ਇੱਥੇ ਬਿਨਸਣ ਵਾਲੀ ਹੈ, ਨਾਸ਼ ਹੋਣ ਵਾਲੀ ਹੈ। ਕਾਮ ਕ੍ਰੋਧ ਮੋਹ ਬਸ ਪ੍ਰਾਨੀ, ਹਰ ਮੂਰਤ ਬਿਸਰਾਈ। ਵਿਕਾਰਾਂ ਦੇ ਵਿੱਚ ਫਸ ਕੇ, ਕਾਮ ਕ੍ਰੋਧ ਮੋਹ ਦੇ ਵਿੱਚ ਫਸ ਕੇ ਪ੍ਰਾਣੀ ਇਹਨਾਂ ਦੇ ਬਸ ਪੈ ਗਿਆ। ਹਰ ਮੂਰਤ ਬਿਸਰਾਈ, ਉਸ ਪਰਮਾਤਮਾ ਨੂੰ ਭੁੱਲ ਗਿਆ ਜਿਸ ਨੇ ਪੈਦਾ ਕੀਤਾ, ਜਿਸ ਨੇ ਇਹਨੂੰ ਇੱਥੇ ਭੇਜਿਆ, ਉਹਨੂੰ ਭੁੱਲ ਗਿਆ। ਇਹ ਦੁਨੀਆ ਦੀ ਮੂਰਤ ਚੰਗੀ ਲੱਗਣ ਲੱਗ ਪਈ ਇਸ ਨੂੰ, ਉਸ ਪਰਮਾਤਮਾ ਦੀ ਮੂਰਤ ਭੁੱਲ ਗਈ।
ਕਿਉਂਕਿ ਚਿੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੇ ਚੇਤੇ ਚਿਤਕਾਰੀ। ਤੂੰ ਚਿੱਤਰਹਾਰ ਨੂੰ ਭੁੱਲ ਗਿਆ, ਤੈਨੂੰ ਚਿੱਤਰ ਹੀ ਚੇਤੇ ਰਹਿ ਗਿਆ, ਉਹਨੂੰ ਭੁੱਲ ਗਿਆ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰੈਨਾਈ। ਇਸ ਤਨ ਨੂੰ ਤੂੰ ਸੱਚਾ ਕਰਕੇ ਮੰਨ ਲਿਆ। ਜਿਵੇਂ ਕਿ ਰਾਤ ਨੂੰ ਸੁਪਨਾ ਆਉਂਦਾ, ਉਹ ਝੂਠਾ ਹੁੰਦਾ, ਪਰ ਸੁਪਨੇ ਦੇ ਵਿੱਚ ਵੀ ਬੰਦਾ ਆਪਣੇ ਆਪ ਨੂੰ ਸੱਚਾ ਸਮਝ ਕੇ ਲੱਗਾ ਰਹਿੰਦਾ, ਸੁਣਦਾ ਰਹਿੰਦਾ, ਮਸਤ ਰਹਿੰਦਾ, ਕਿਉਂਕਿ ਤਨ ਸੁੱਤਾ, ਮਨ ਤਾਂ ਜਾਗ ਰਿਹਾ, 24 ਘੰਟੇ ਜਾਗਦਾ। ਸੋ ਇਸ ਜੱਗ ਨੂੰ ਸੱਚਾ ਸਮਝ ਕੇ ਬੈਠਾ। ਝੂਠਾ ਤਨ ਸਾਚਾ ਕਰ ਮਾਨਿਓ, ਇਹ ਤਨ ਤਾਂ ਝੂਠਾ ਹੈ, ਇਹਨੂੰ ਸੱਚਾ ਕਰਕੇ ਮੰਨ ਕੇ ਬੈਠਾ। ਜਿਉ ਸੁਪਨਾ ਰੈਨਾਈ, ਜਿਵੇਂ ਕਿ ਕਹਿੰਦੇ ਸੁਪਨਾ ਆਇਆ ਤੈਨੂੰ, ਤੂੰ ਉਹਨੂੰ ਸੱਚ ਕਰਕੇ ਮੰਨ ਲਿਆ। ਜੋ ਦਿਸੇ ਸੋ ਸਗਲ ਬਿਨਾਸੇ, ਜਿਉ ਬਾਦਰ ਕੀ ਛਾਈ। ਜੋ ਤੈਨੂੰ ਦਿਸ ਰਿਹਾ, ਇਹ ਸਭ ਕੁਝ ਬਿਨਸ ਜਾਣਾ। ਜਿਵੇਂ ਬੱਦਲਾਂ ਦੀ ਤੈਨੂੰ ਛਾਂ ਨਜ਼ਰ ਆ ਰਹੀ ਹੈ, ਬੱਦਲ ਦਿਸ ਰਿਹਾ ਹੈ, ਇਹ ਰਹਿਣੇ ਨਹੀਂ, ਇਹ ਅੱਗੇ ਹੋ ਜਾਣੀ ਛਾਂ। ਇਸੇ ਕਰਕੇ ਪੰਜਵੇਂ ਪਾਤਸ਼ਾਹ ਗੌੜੀ ਰਾਗ ਦੇ ਵਿੱਚ ਸਮਝਾ ਰਹੇ ਹੈ, ਸਭ ਜਗ ਸਾਚਾ ਜਾ ਸੱਚ ਮੈਂ ਰਾਤੇ, ਸੀਤਲ ਸਾਤ ਗੁਰ ਤੇ ਪ੍ਰਭ ਜਾਤੇ। ਇਹ ਜੱਗ ਜਿਹੜਾ ਹੈ, ਇਹ ਸੱਚਾ ਤਾਂ ਹੈ, ਪਰ ਜੇਕਰ ਤੂੰ ਸੱਚ ਦੇ ਵਿੱਚ ਰਮ ਜਵੇਂ, ਉਸ ਦੇ ਪਰਮਾਤਮਾ ਦੇ ਨਾਲ ਮਿਲ ਜਵੇਂ, ਤਾਂ ਫਿਰ ਇਹ ਤੈਨੂੰ ਦੁਨੀਆ ਵੀ ਜਿਹੜੀ ਹੈ, ਇਹਦਾ ਤੈਨੂੰ ਪਤਾ ਲੱਗ ਜਾਂਦਾ ਕਿ ਮੈਂ ਇਹਦੇ ਨਾਲ ਮੋਹ ਪਾਉਣਾ ਕਿ ਨਹੀਂ ਪਾਉਣਾ। ਸੀਤਲ ਸਾਤ ਗੁਰ ਤੇ ਪ੍ਰਭ ਜਾਤੇ, ਉਹ ਸ਼ਾਂਤ ਰਹਿੰਦੇ ਹੈ, ਉਹ ਗੁਰੂ ਤੋਂ ਉਸ ਪਰਮਾਤਮਾ ਨੂੰ ਜਾਣ ਲੈਂਦੇ ਹੈ, ਗੁਰੂ ਦੀ ਸਿੱਖਿਆ ਤੇ ਚੱਲਦੇ ਹੈ। ਇਸੇ ਕਰਕੇ ਉਹ ਕਹਿੰਦੇ, ਇਹ ਜਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਬਾਸ, ਇਕ ਨਾ ਹੁਕਮ ਸਮਾਏ ਲੈ, ਇਕ ਨਾ ਹੁਕਮ ਕਰੇ ਵਿਨਾਸ਼। ਇਹ ਜੱਗ ਤਾਂ ਜਿਹੜਾ ਉਹਨੇ ਬਣਾਇਆ ਦਿਸ ਰਿਹਾ ਸਾਨੂੰ, ਇਹ ਸੱਚੇ ਦੀ ਕੋਠੜੀ ਹੈ ਕਹਿੰਦੇ। ਇਹਦੇ ਵਿੱਚ ਉਹ ਪਰਮਾਤਮਾ ਵਸਦਾ, ਵੱਖਰੇ ਵੱਖਰੇ ਉਹਨ ਖੇਡ ਰਚਾਏ ਆ, ਆਪ ਵਿੱਚ ਬੈਠਾ, ਹਰ ਇੱਕ ਕਿਰਤ ਦੇ ਵਿੱਚ ਬੈਠਾ। ਪਰ ਉਹਨਾਂ ਦੇ ਵਿੱਚੋਂ ਇੱਕ ਨਾ ਹੁਕਮ ਸਮਾਏ ਲੈ, ਇੱਕ ਤਾਂ ਉਹਦੇ ਹੁਕਮ ਦੇ ਵਿੱਚ ਚੱਲ ਕੇ ਉਹਦੇ ਵਿੱਚ ਸਮਾ ਜਾਂਦੇ, ਇੱਕ ਨਾ ਹੁਕਮੇ ਕਰੇ ਵਿਨਾਸ਼, ਕਈਆਂ ਨੂੰ ਉਹ ਨਾਸ ਕਰ ਦਿੰਦਾ, ਵਿਨਾਸ਼ ਕਰ ਦਿੰਦਾ, ਕਿਉਂਕਿ ਇਹ ਜੱਗ ਮਿੱਥਿਆ ਹੈ, ਇੱਥੋਂ ਜਾਣਾ ਹੈ। ਲੇਕਿਨ ਇੱਥੇ ਰਹਿ ਕੇ, ਰਹਿੰਦੇ ਹੋਏ ਆਪਣੀ ਮੈਂ ਨੂੰ ਖਤਮ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰਨਾ। ਇਸੇ ਕਰਕੇ ਸਤਿਗੁਰੂ ਕਹਿ ਰਹੇ ਅੱਗੇ, ਜਨ ਨਾਨਕ ਜਗ ਜਾਣਿਓ ਮਿਥਿਆ, ਰਹਿਓ ਰਾਮ ਸਰਨਾਈ। ਇਸ ਪਰਮਾਤਮਾ ਨੂੰ ਸੱਚ ਸਮਝਦੇ ਹੋਏ, ਉਹਦੀ ਸ਼ਰਨ ਦੇ ਵਿੱਚ ਰਹਿੰਦੇ ਹੋਏ ਇਸ ਜੱਗ ਨੂੰ ਨਾਸ਼ਵਾਨ ਸਮਝੋ, ਮਿਥਿਆ ਸਮਝੋ। ਇਹ ਸਦਾ ਥਿਰ ਨਹੀਂ ਰਹਿਣ ਵਾਲਾ, ਸਭ ਨੇ ਜਾਣਾ ਹੈ, ਕਿਉਂਕਿ ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦਿਸੇ ਸੋ ਹੋਏ ਬਿਨਾਸਾ। ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਹੈ। ਤੇ ਇਸੇ ਤਰੀਕੇ ਨਾਲ ਸਤਿਗੁਰੂ ਅੰਗਦ ਦੇਵ ਜੀ ਜੋ ਕਹਿ ਰਹੇ ਹੈ ਕਿ ਇਕ ਨਾ ਹੁਕਮ ਸਮਾਏ ਲੈ, ਇਕ ਨਾ ਹੁਕਮ ਕਰੇ ਵਿਨਾਸ਼। ਜਿਹੜੇ ਉਹਦੇ ਹੁਕਮਾਂ ਦੇ ਵਿੱਚ ਰਹਿੰਦੇ ਹੋਏ ਉਹਦੇ ਵਿੱਚ ਰਲ ਜਾਂਦੇ ਹੈ, ਉਹਨਾਂ ਨੂੰ ਇਹ ਜੱਗ ਜਿਹੜਾ ਕੁਛ ਵੀ ਨਹੀਂ ਕਹਿੰਦਾ, ਕਿਉਂਕਿ ਉਹ ਦੂਈ ਤੋਂ ਦੂਰ ਹੋ ਜਾਂਦੇ, ਭਰਮ ਤੋਂ ਦੂਰ ਹੋ ਜਾਂਦੇ। ਸੋ ਇਸ ਸ਼ਬਦ ਦੇ ਰਾਹੀਂ ਗੁਰੂ ਸਮਝਾਉਣ ਕਰਦੇ ਹੈ ਕਿ ਇਹ ਦੁਨੀਆ ਜਿਹੜੀ ਝੂਠੀ ਹੈ, ਇਹ ਰਾਮ ਦੀ ਰਚਨਾ ਰਚੀ ਹੋਈ ਹੈ, ਇਹ ਖੇਲ ਜਿਹੜਾ ਖੇਲਿਆ ਹੋਇਆ ਇਹ ਛੱਡ ਕੇ ਜਾਣਾ, ਆਪਾਂ ਇੱਥੇ ਰਹਿਣਾ ਨਹੀਂ। ਇਸ ਕਰਕੇ ਉਸ ਪਰਮਾਤਮਾ ਤੋਂ ਜਿਸ ਨੇ ਸਾਨੂੰ ਪਾਲਣਹਾਰ ਜੋ ਸਾਡਾ ਹੈ, ਜਿਸ ਨੇ ਜੀਵਨ ਦਿੱਤਾ ਹੈ, ਉਸ ਨੂੰ ਯਾਦ ਰੱਖੀਏ, ਉਹਦੇ ਨਾਮ ਦੇ ਵਿੱਚ ਰਹੀਏ, ਉਹਦਾ ਨਾਮ ਜਪਦੇ ਜਪਦੇ ਵਿਕਾਰਾਂ ਤੋਂ ਦੂਰ ਹੋ ਜਾਈਏ, ਤਾਂ ਕਿ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਮਿਲ ਜਾਈਏ। ਇਹੋ ਹੀ ਅਸਲੀ ਮਾਰਗ ਹੈ, ਇਹੋ ਹੀ ਬੰਦੇ ਦਾ ਜੋ ਆਉਣ ਦਾ ਮੰਤਵ ਹੈ ਦੁਨੀਆ ਤੇ, ਕਿ ਜਨਮ ਮਰਨ ਤੋਂ ਛੁੱਟ ਜਾਵੇ। ਸੋ ਆਓ ਇਹ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਜੋ ਨੌਵੇਂ ਪਾਤਸ਼ਾਹ ਸਮਝਾ ਰਹੇ ਹੈ, ਬੜੀ ਬੈਰਾਗਮਈ ਬਾਣੀ ਹੈ, ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਜੋ ਸਵਾਸਾਂ ਦੀ ਪੂੰਜੀ ਤੁਸੀਂ ਦੇ ਕੇ ਭੇਜਿਆ, ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਦੇ ਨਾਲ ਆਪਣਾ ਨਾਮ ਜਪਾਓ। ਜਿਹੜੇ ਸਵਾਸ ਗੁਜ਼ਰ ਚੁੱਕੇ ਹੈ ਉਹਨਾਂ ਦੇ ਨਾਲ ਅਨੇਕਾਂ ਕਰੋੜਾਂ ਲੱਖਾਂ ਜਿੰਨੇ ਉਹਨੇ ਰੋਮ ਨੇ ਜਿੰਨੇ ਪਾਪ ਕੀਤੇ ਹੋਣਗੇ, ਉਹਨਾਂ ਪਾਪਾਂ ਨੂੰ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਨਜ਼ਰ ਸਵੱਲੀ ਦੇ ਨਾਲ ਹੀ ਉਹ ਵਿਨਾਸ਼ ਹੋਣੇ ਹੈ, ਤੁਸੀਂ ਕਰਨ ਵਾਲੇ ਹੋ। ਸੋ ਆਪਣੇ ਚਰਨਾਂ ਦਾ ਆਸਰਾ ਦਿਓ, ਓਟ ਆਸਰਾ ਤੱਕਦੇ ਹੋਏ ਚਰਨਾਂ 'ਚ ਬੇਨਤੀ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਆਪਣੇ ਨਾਮ ਦੇ ਨਾਲ ਜੋੜਨ ਲਈ ਕਿਰਪਾ ਕਰੋ, ਮਿਹਰ ਕਰੋ, ਬਖਸ਼ਿਸ਼ ਕਰੋ। ਇਹੋ ਹੀ ਅਰਜ਼ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।